ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਸਿੱਧੂ ਵਲੌਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹ ਦਿਨ ਹੈਗਾ ਜੀ ਐਤਵਾਰ ਦਾ। ਐਤਵਾਰ ਦਾ ਟਾਈਮ ਆ ਇਹ, ਸੱਤ ਸੱਤ ਪੌਣੇ ਕੁ ਸੱਤ ਦਾ ਟਾਈਮ ਆ। ਟੂਟੀ ਆ ਗਈ ਸੀਗੀ ਅੱਜ ਆਪਣੇ ਇੱਧਰ, ਪਹਿਲਾਂ ਆਉਂਦੀ ਸੀਗੀ। ਤੇ ਅੱਜ ਮੈਂ ਲੱਗ ਗਈ ਸੀਗੀ ਕੰਬਲ ਧੋਣ। ਤੇ ਕੰਬਲ ਮੈਂ ਪਹਿਲਾਂ ਸਰਫ 'ਚ ਡੋਬ ਕੇ ਰੱਖਤੇ ਸੀ। ਨਾ ਜਦੋਂ ਉੱਠੀ ਆ ਮੈਂ ਸਾਢੇ ਪੰਜ ਵਜੇ, ਟੱਬ 'ਚ ਨਾ ਮੈਂ ਤਿੰਨੇ ਕੰਬਲ ਪਾਣੀ ਪਾ ਕੇ ਭਰ ਕੇ ਟੱਬ ਸਰਫ ਪਾ ਕੇ ਡੋਬਤੇ ਸੀਗੇ, ਇੱਕ ਵਾਰੀ ਲਾ ਦੱਬਤੇ ਸੀਗੇ ਪੈਰਾਂ ਨਾਲ। ਤੇ ਫਿਰ ਮੈਂ ਟੂਟੀ ਆਉਣ ਤੋਂ ਪਹਿਲਾਂ ਹੀ ਕੁੱਟਤੇ ਸੀਗੇ ਖੋਪੇ ਨਾਲ, ਵੀ ਜਦ ਟੂਟੀ ਆਊਗੀ ਫਿਰ ਪਾਣੀ ਕੱਢਣਾ ਰਹਿ ਜੂਗਾ।
ਪਤਾ ਨਹੀਂ ਬਈ ਕਿਉਂ। ਬੇ ਆ ਕਬੂਤਰ ਆ ਗਿਆ ਸੀ ਪੱਖੇ 'ਚ। ਇੱਥੇ ਹੁਣ ਗੜ ਗੜ ਵੱਜ ਗਿਆ, ਗਲ ਨਹੀਂ ਕੱਢਿਆ ਗਿਆ।
ਤੇ ਜੇ ਟੂਟੀ ਆ ਗਈ ਤੇ ਕੁੱਟੀਏ ਫਿਰ ਉਦੋਂ ਟੂਟੀ ਵਗ ਜਾਂਦੀ ਆ, ਨਹੀਂ ਲੋਟ ਆਉਂਦਾ। ਮੈਂ ਪਹਿਲਾਂ ਹੀ ਕੁੱਟ ਕੇ ਰੱਖ ਲਏ ਸੀਗੇ, ਬਸ ਮੇਰੇ ਕੁੱਟਦੇ ਕੁੱਟਦੇ ਹੀ ਆ ਗਈ ਸੀਗੀ ਟੂਟੀ।
ਫੋਨ ਤੇ ਲਾ ਦੀ। ਹਾਂ, ਛਪੰਜਾ ਇੱਕ ਸੌ ਚੁਹੱਤਰ
ਤੇ ਫਿਰ ਆਪਾਂ ਸਾਰਾ ਟੈਂਕੀਆਂ ਵਗੈਰਾ ਭਰ ਕੇ, ਬਰਤਨ ਵਾਲਾ ਪਾਣੀ ਭਰ ਕੇ ਮੈਂ ਬਾਅਦ 'ਚ ਇਹਨਾਂ ਦਾ ਪਾਣੀ ਕੱਢਿਆ।
ਬਹੱਤਰ।
ਤੇ ਅੱਜ ਮੈਂ ਐਤਵਾਰ ਨੂੰ ਤਾਂ ਲੱਗ ਗਈ ਸੀਗੀ, ਜੋਤ ਨਹੀਂ ਤਿਆਰ ਕਰਨਾ ਸੀ ਆਪਾਂ ਉਹ ਤਾਂ ਇਸ ਟਾਈਮ, ਨਹੀਂ ਤਾਂ ਫਿਰ ਉਹਦਾ ਜੂੜਾ ਕਰਨਾ, ਰੋਟੀ ਬਣਾਉਣੀ, ਕੰਮ ਹੁੰਦੇ ਨੇਗੇ, ਤਾਂ ਕਰਕੇ ਰੋਜ਼ ਘੋਲ ਹੋ ਜਾਂਦੀ ਸੀਗੀ, ਕਿਉਂਕਿ ਫਿਰ ਆਪਾਂ ਟੂਟੀ ਤੋਂ ਬਿਨਾਂ ਧੋ ਨਹੀਂ ਸਕਦੇ, ਖੁੱਲ੍ਹੇ ਪਾਣੀ ਤੋਂ ਬਿਨਾਂ। ਟੂਟੀ ਆਉਂਦੀ ਸਵੇਰੇ। ਅੱਜ ਮੈਂ ਕਿਹਾ ਵੀ ਅੱਜ ਤਾਂ ਧੋ ਹੀ ਦਿੰਦੀ ਹਾਂ, ਅੱਜ ਜੋਤ ਦਾ ਨਹੀਂ ਕੰਮ ਹੈਗਾ। ਤੇ ਕੁਛ ਬਸ ਉੱਪਰ ਲੈ ਲੈਂਦੇ ਸੀਗੇ ਚੱਕ ਕੇ, ਜਿਵੇਂ ਹੁਣ ਮੀਂਹ ਜਿਹਾ ਪੈ ਗਿਆ ਸੀਗਾ, ਚਾਰ ਪੰਜ ਦਿਨ ਹੋ ਗਏ ਮੀਂਹ ਪਿਆ ਹੈਗਾ ਪਿੱਛੇ, ਰਾਤ ਨੂੰ ਲੈ ਲੈਂਦੇ ਸੀਗੇ ਜਵਾਕ ਚੱਕ ਕੇ, ਠੰਡ ਹੋ ਗਈ ਸੀਗੀ ਦੁਬਾਰੇ। ਕੁਛ ਜੋਤ ਤਾਂ ਬਸ ਐਂ ਕਰਦਾ ਹੁੰਦਾ ਗਾ, ਪੈਣ ਵੇਲੇ ਤਾਂ ਪਹਿਲਾਂ ਕੂਲਰ 'ਚ ਪਾਣੀ ਪਾ ਲੈਂਦਾ, ਗਰਮੀ ਮੰਨਦਾ, ਫਿਰ ਰਾਤ ਨੂੰ ਕੰਬਲ ਲੈ ਲੈਂਦਾ ਚੱਕ ਕੇ। ਤੇ ਉਸ ਹਨੇਰੀ ਨੂਰੀ ਰੇਤਾ ਰੂਤਾ ਪੈ ਗਿਆ ਸੀਗਾ, ਬਾਹਰ ਪੈ ਗਈ ਹਨੇਰੀ ਵਾਲੇ ਦਿਨ, ਕੰਬਲ ਸੀਗੇ ਤਾਂ ਕਰਕੇ ਧੋਣ ਵਾਲੇ ਪਏ ਸੀਗੇ ਆਪਣੇ ਇਹ। ਮੈਂ ਕਿਹਾ ਵੀ ਹੁਣ ਤਾਂ ਗਰਮੀ ਆ ਗਈ, ਚੱਲ ਹੁਣ ਆਪਾਂ ਖੇਸ ਕੱਢ ਲਏ ਸੀਗੇ ਅੱਜ। ਫਿਰ ਮੈਂ ਸ਼ਾਮ ਨੂੰ ਬਿਸਤਰੇ ਗਰਮੀ ਵਾਲੇ ਕੱਢਤੇ ਸੀਗੇ ਖੇਸ ਉੱਪਰ ਲੈਣ ਨੂੰ। ਉਹ ਤਾਂ ਹੁਣ ਭੈੜੇ ਜਿਹੇ ਵੀ ਲੱਗਦੇ ਸੀਗੇ, ਗਰਮ ਨੇ ਨਾ, ਬਸ ਰਾਤ ਨੂੰ ਠੰਡ ਲੱਗਦੀ ਸੀ ਤਾਂ ਲੈ ਲੈਂਦੇ ਸੀ ਚੱਕ ਕੇ ਜਵਾਕ। ਇਹ ਤਿੰਨ ਮੈਂ ਧੋਤੇ ਸੀਗੇ, ਹਜੇ ਇੱਕ ਆਪਣਾ ਇੱਕ ਰਹਿ ਗਿਆ ਸੀਗਾ ਡਬਲ ਧੋਣ ਵਾਲਾ। ਚੱਲ ਵੀ ਡਬਲ ਦਾ ਤਾਂ ਕੰਮ ਵੱਡਾ ਗਾ, ਭਾਰੀ ਆ ਉਹ, ਉਹਨੂੰ ਇਕੱਲੇ ਨੂੰ ਧੋਊਂਗੀ। ਤੇ ਫਿਰ ਮੈਂ ਨਾ ਇਹ ਕੱਢ ਕੇ ਸਾਫ਼ ਪਾਣੀ ਮੰਜੇ ਦੀਆਂ ਪੈਨਾਂ 'ਤੇ ਰੱਖ ਲਏ ਸੀਗੇ। ਪੈਨਾਂ ਵਿੱਚ ਦੀ ਅੱਧਾ ਪੌਣਾ ਘੰਟਾ ਪਾਣੀ ਨਿਚੜੀ ਗਿਆ ਉਹਨਾਂ ਦਾ। ਮਸ਼ੀਨ 'ਚ ਪਏ ਨਹੀਂ ਹੈਗੇ ਆਪਣੀ, ਥੋੜ੍ਹੀ ਮਸ਼ੀਨ ਪੁਰਾਣੀ ਹੋਈ ਪਈ, ਚੱਕਰ ਜਿਹੇ ਛੇਤੀ ਨਹੀਂ ਫੜਦੀ ਹੈਗੀ। ਮੈਂ ਪਾ ਕੇ ਵੀ ਦੇਖਿਆ ਸੁਕਾਉਣ ਵਾਸਤੇ ਇਕੱਲਾ ਕੰਬਲ, ਫਿਰ ਮੈਂ ਬਸ ਐਂ ਪਾਣੀ ਨਿਚੜੇ ਤੋਂ ਬਾਅਦ ਕੋਠੇ 'ਤੇ ਪਾ ਆਈ ਸੀਗੀ। ਸੁੱਕ ਗਏ ਸੀਗੇ ਸ਼ਾਮ ਤੱਕ, ਧੁੱਪ ਬਹੁਤ ਕਰੜੀ ਪੈਂਦੀ ਹੈ। ਅਤੇ ਇਸ ਤੋਂ ਬਾਅਦ ਮੈਂ ਇਹ ਚੱਕ ਕੱਢ ਲਈ ਸੀਗੀ ਮਸ਼ੀਨ 'ਚੋਂ ਆਪਣੇ ਦੂਸਰੇ ਕੱਪੜੇ ਪਾਉਣ ਵਾਲੇ, ਉਹ ਵੀ ਪਾਏ ਹੋਏ ਸੀ ਮਸ਼ੀਨ 'ਚ ਮੈਂ ਨਾਲ ਹੀ। ਉਹ ਪਾਣੀ ਡੋਲ ਕੇ ਆਪਾਂ ਸਾਫ਼ ਪਾਣੀ ਭਰ ਲਿਆ। ਮੈਂ ਇਹਨਾਂ ਨੂੰ ਵੀ ਝੱਲਤਾ ਸੀਗਾ। ਸਵੇਰੇ ਸਵੇਰੇ ਟੂਟੀ ਵਾਲਾ ਕੰਮ ਬਣ ਜਾਂਦਾ ਬਸ, ਟੂਟੀ ਚੱਲਦੀ ਦਾ ਲਾਹਾ ਹੋ ਜਾਂਦਾ ਪਾਣੀ ਦਾ। ਲਓ ਜੀ, ਟਾਈਮ ਹੋ ਗਿਆ ਸਵਾ ਨੌ ਦਾ। ਫਿਰ ਮੈਂ ਕੰਬਲ ਕੰਬਲ ਧੋਣ ਤੋਂ ਬਾਅਦ ਨਵਾਈਆਂ ਮੱਝਾਂ ਅਤੇ ਉੱਧਰੋਂ ਆ ਕੇ ਖੇਤ ਤੋਂ ਰੋਟੀ ਲੈਣ ਜੋਤ ਆ ਗਿਆ। ਜੋਤ ਕਾਹਲ ਬਹੁਤ ਕਰਦਾ ਗਾ, ਸੁਨੇਹੀ ਰੋਟੀ ਦੀ ਉਹ ਲੱਗ ਜਾਂਦੀ ਉਹਨੂੰ, ਸੁਨੇਹੀ ਰੋਟੀ ਲੈ ਜਾ। ਆਪਣੇ ਖੇਤ ਲਾਉਂਦੇ ਨੇ ਅੱਜ ਕੁੱਪ। ਅਤੇ ਫਿਰ ਹਾਰ ਕੇ ਥੋੜ੍ਹੀ ਜਿਹੀ ਰਾਤ ਵਾਲੀ ਸਬਜ਼ੀ ਸੀ ਅਤੇ ਦੋਨਾਂ ਘਰਾਂ ਦੀ ਰਲਾ ਕੇ ਸਬਜ਼ੀ ਭੇਜੀ ਹੈ ਖੇਤ। ਮੈਂ ਇਹ ਭਿਉਂ ਕੇ ਰੱਖਿਆ ਸੀਗਾ ਸੋਇਆਬੀਨ ਦਾ ਚੂਰਾ, ਮੈਂ ਚੱਲ ਵੀ ਭੁਰਜੀ ਬਣਾ ਦਿਆਂਗੇ ਨੇ ਖੇਤ ਪਹੁੰਚਾ ਦਾਂਗੇ। ਅਤੇ ਉਹਨੇ ਕਾਹਲ ਬਾਹਲੀ ਕਰੀ, ਫਿਰ ਹਾਰ ਕੇ ਉਹੀ ਪਈ ਹੋਈ ਸਬਜ਼ੀ ਸੀ ਜਿਹੜੀ ਉਹ ਪਾਉਣੀ ਪਈ। ਮਸਾਂ ਆਟਾ ਗੁੰਨਿਆ ਮੈਂ ਕਾਹਲ ਨਾਲ, ਕਾਹਲੀ ਕਾਹਲੀ ਰੋਟੀ ਬਣਾਈ। ਅਤੇ ਇਹ ਹੁਣ ਮੈਂ ਦੋ ਦੋ ਕੰਮ ਕਰ ਰਹੀ ਹੈਗੀ। ਅਤੇ ਇਹ ਸਬਜ਼ੀ ਮੈਂ ਕਿਹਾ ਚੱਲ ਹੁਣ ਬਣਾ ਲਾਂਗੇ, ਕਹਿੰਦਾ ਬਣਾ ਕੇ ਰੱਖੀ ਮੰਮੀ, ਇਹ ਦਿਨੇ ਖਾਵਾਂਗੇ ਅਸੀਂ। ਅਤੇ ਉਹਨੂੰ ਬਹੁਤ ਪਸੰਦ ਆ ਇਹ, ਕਹਿੰਦਾ ਜੇ ਕਾਹਲ ਨਾ ਬਣਦੀ ਆ ਤਾਂ ਹੁਣ ਬਣਾ ਦੇ। ਮੈਂ ਕਿਹਾ ਐਂ ਨਹੀਂ ਕਾਹਲ ਨਾ ਬਣਦੀ ਹੈਗੀ ਇੰਨੀ ਕਾਹਲ ਨਾਲ। ਗੈਸ ਘੱਟ ਕਰ ਦਿੰਦੀ ਹਾਂ ਕਿ ਨਾ। ਹਰਮਨ ਵੀ ਰੋਟੀ ਰੋਟੀ ਕਰੀ ਜਾਂਦੀ ਹੈਗੀ, ਉਹਨੇ ਸਾਫ਼ ਸਫਾਈ ਕਰ ਰਹੀ ਹੈ ਕੁਛ ਅੱਜ ਕਮਰਿਆਂ ਦੀ। ਇੱਧਰ ਹੀ ਧਰ ਕੇ ਬਣਾ ਲੈਂਦੀ ਹਾਂ ਵਿੱਚ ਦੀ, ਫੇਰ ਹੀ ਲਾ ਲੂੰਗੀ ਰੋਟੀ। ਘੱਟ ਗੈਸ ਵਾਲੀ ਤੇ ਬਣਨੀ ਨਹੀਂ ਹੈਗੀ, ਇੱਧਰੋਂ ਬੰਦ ਕਰ ਦਿੰਦੇ ਹਾਂ। ਅਤੇ ਮੈਂ ਕਿਹਾ ਸੀ ਜੇ ਦਸ ਮਿੰਟ ਹੋਰ ਖੜ੍ਹ ਜਾਏਗਾ, ਦਸ ਮਿੰਟਾਂ 'ਚ ਇਹੀ ਸਬਜ਼ੀ ਬਣ ਜੂਗੀ, ਮੈਂ ਬਣਾ ਕੇ ਪਾ ਦੂੰ। ਨਾ ਬਾਹਲਾ ਕੁ ਵੇਲਾ ਹੋ ਗਿਆ ਰੋਟੀ ਨੂੰ, ਬਾਹਲਾ ਸੁਨੇਹਾ ਰੋਟੀ ਭਾਲਦੇ ਨੇ ਸਾਡੇ ਤਾਂ। ਵੀ ਤੁਸੀਂ ਖੇਤ ਗਏ ਹੋ, ਖੇਤ ਤਾਂ ਨੌ ਸਵਾ ਨੌ ਤਾਂ ਰੋਟੀ ਬਣ ਹੀ ਜਾਂਦੇ ਹੁੰਦੇ ਨੇ, ਇੰਨਾ ਕੁ ਟਾਈਮ ਤਾਂ ਰੋਟੀ ਨੂੰ ਹੋ ਹੀ ਜਾਂਦਾ ਗਾ। ਚਲੋ ਦਿਨੇ ਆ ਕੇ ਖਾਣਗੇ ਰੋਟੀ, ਉਦੋਂ ਹੀ ਖਾ ਲੈਣਗੇ ਭੁਰਜੀ ਨਾਲ। ਜੋਤ ਨੂੰ ਤਾਂ ਬਹੁਤ ਪਸੰਦ ਹੈਗੀ ਇਹ। ਹੁਣ ਤਾਂ ਇਸ ਵੀ ਨਾਲ ਤੱਕ ਵੇਲਾ ਨਾ ਹੋਵੇ, ਨਾਲੇ ਸਬਜ਼ੀ ਬਣ ਜੇ। ਐ ਨਹੀਂ ਮੈਂ ਕਿਹਾ ਬਣਦੀ। ਹੁਣ ਮੈਂ ਟੂਟੀ ਵੀ ਸਾਂਭਣੀ ਸੀ, ਕੰਬਲ ਧੋਣ ਤੋਂ ਬਾਅਦ ਮੱਝਾਂ ਨਵਾਈਆਂ, ਫਿਰ ਆਪਾਂ ਟੂਟੀ 'ਤੇ ਸਾਰੇ ਕੰਮ ਹੁੰਦੇ ਨੇ, ਜੇ ਟੂਟੀ ਵਗ ਜੇ ਫਿਰ ਕੁਛ ਬਣਦਾ ਨਹੀਂ। ਮੱਝਾਂ ਨਵਾਏ ਬਿਨਾਂ ਵੀ ਸਰਦਾ, ਗਰਮੀ ਹੈਗੀ, ਫਰਸ਼ ਧੋਤਾ ਜਾਂਦਾ ਮੱਝਾਂ ਵਾਲਾ। ਚੱਲ ਟੂਟੀ ਵਾਧੂ ਚੱਲੀ, ਮੈਨੂੰ ਇਹੋ ਜਿਹੀ ਬਾਗੀ ਤਾਂ ਅੱਜ ਪਾਣੀ ਛੱਡ ਗਈ ਤਾਂ ਨਾ ਨਵਾਊਂ, ਚੱਲ ਚੱਲੀ ਗਈ। ਫਿਰ ਮੈਂ ਕਿਹਾ ਹਰਮਨ ਮੈਂ ਰੋਟੀ ਫੇਰ ਹੀ ਬਣਾਊਂ, ਚੱਲ ਜਿਵੇਂ ਮੱਝਾਂ ਹੀ ਨਵਾ ਦਿਆਂ ਪਹਿਲਾਂ ਹੁਣ।
ਦਾ ਇੰਨੇ ਮੈਂ ਨਾ ਇਹਨੂੰ ਨਿਚੋੜ ਨਿਚੋੜ ਕੇ ਕੱਢ ਲੈਣੀ ਹੈਗੀ। ਨਹੀਂ ਮੈਨੂੰ ਫੋਨ ਰੱਖਣਾ ਪਊ, ਦੋ ਹੱਥਾਂ ਨਾਲ ਨਿਚੋੜਨੀ ਪਊਗੀ। ਭੁਰਜੀ ਬਹੁਤ ਸਵਾਦ ਬਣਦੀ ਹੈ ਇਹਦੀ, ਆਂਡਿਆਂ ਦੀ ਭੁਰਜੀ ਵਰਗੀ ਬਣਦੀ ਹੈ, ਤਾਂ ਕਰਕੇ ਜੋਤ ਨੂੰ ਪਸੰਦ ਆ ਬਾਹਲੀ। ਅਤੇ ਜਿਹਦੇ ਵਿੱਚ ਟਮਾਟਰ ਵੀ ਹੋਵੇ, ਪਰ ਅੱਜ ਆਪਣੇ ਕੋਲ ਟਮਾਟਰ ਨਹੀਂ ਹੈਗਾ। ਪਿਆਜ਼ ਤਾਂ ਬਹੁਤ ਪਾਇਆ ਮੈਂ, ਜ਼ਿਆਦਾ ਪਿਆਜ਼ ਹੀ ਵਧੀਆ ਲੱਗਦਾ ਇਹਦੇ ਵਿੱਚ, ਗੰਢੇ ਕਈ ਪਾਏ ਨੇਗੇ। ਭੁੱਜਣ ਵਾਲੇ ਨੇ ਵੀ। ਇੰਨੇ ਆਪਾਂ ਇਹਨੂੰ ਨਿਚੋੜ ਲੈਂਦੇ ਸਾਰੀ ਨੂੰ ਇੱਕ ਹੱਥ ਨਾਲ। ਇਹਨੂੰ ਸਮਾਰ ਕੇ ਨਿਚੋੜਾਂ ਮੈਂ ਦੋ ਹੱਥਾਂ ਨਾਲ ਵੀਡੀਓ ਬੰਦ ਕਰਕੇ। ਲਓ ਜੀ, ਇਹ ਸਾਰੀ ਨਿਚੋੜ ਲਈ ਮੈਂ। ਪਿਆਜ਼ ਵੀ ਆਪਣਾ ਭੁੱਜ ਗਿਆ। ਹਰਮਨ ਨੂੰ ਕਿਹਾ ਸੀ ਮੈਂ, ਮੈਂ ਕਿਹਾ ਇੱਧਰ ਦੂਸਰੇ ਗੈਸ ਤੇ ਧਰ ਕੇ ਤੂੰ ਤੜਕਾ ਭੁੰਨ ਲਾ, ਨਾਲ ਦੀ ਨਾਲ ਬਣਾ ਲਾ, ਮੈਂ ਰੋਟੀ ਬਣਾ ਲੂੰਗੀ। ਬਸ ਰੋਟੀਆਂ ਆਪਣੇ ਥੋੜ੍ਹੀ ਰਹਿ ਗਈਆਂ ਬਣਾਉਣ ਵਾਲੀਆਂ। ਅਤੇ ਹਜੇ ਤੈਨੂੰ ਭੁੱਖ ਲੱਗੀ ਆ, ਕਹਿੰਦੀ ਮੈਂ ਤਾਂ ਥੱਕੀ ਪਈ ਹਾਂ ਵੀ। ਉਹਨੇ ਅੱਜ ਅੰਦਰੋਂ ਸਾਫ਼ ਸਫਾਈ ਕਰੀ ਹੈ ਕਮਰਿਆਂ ਦੀ, ਕਿਉਂਕਿ ਕਣਕ ਝੋਲਾ 'ਚ ਪਾਈ ਆ ਤਾਂ ਆਪਾਂ ਕਰੀ ਨਹੀਂ ਸੀਗੀ। ਲੀੜਾ ਕੱਪੜਾ ਜਿਹਾ ਬਸ ਵੀ ਸੈੱਟ ਜਿਹਾ ਸਾਰਾ ਹੱਥ ਫੇਰੀ ਜੀ ਕਰੀ ਆ ਅੰਦਰ ਸਾਰੇ ਚੀਜ਼ਾਂ 'ਤੇ, ਪੀਪੀਆਂ ਪੂਪੀਆਂ ਸਾਰਾ ਸਮਾਨ ਜਿਹਾ ਝਾੜ ਝਾੜ ਕੇ ਚੰਗੀ ਤਰ੍ਹਾਂ ਜੀ। ਵੈਸੇ ਵੀ ਝਾੜੂ ਪੋਚਾ ਤਾਂ ਰੋਜ਼ ਹੀ ਕਰਦੇ ਆ, ਅੱਜ ਸਮਾਰ ਕੇ ਚੰਗੀ ਤਰ੍ਹਾਂ ਉਹਨੇ ਉਹਨੂੰ ਵੀ ਅੱਜ ਛੁੱਟੀ ਸੀ, ਨਾ ਉਹਦਾ ਟਿਊਸ਼ਨ ਸੀਗਾ, ਨਾ ਉਹਨੇ ਕਾਲਜ ਜਾਣਾ ਸੀ, ਤਾਂ ਕਰਕੇ ਇਸੇ ਕਰਕੇ ਮੈਂ ਕੰਬਲ ਧੋਣ ਲੱਗ ਗਈ ਅੱਜ। ਕਈ ਦਿਨਾਂ ਦੀ ਘੋਲ ਹੀ ਹੋਈ ਜਾਂਦੀ ਸੀ ਬਸ। ਅਤੇ ਕਿਉਂ ਮੈਂ ਸਵੇਰੇ ਮੱਝਾਂ ਦਾ ਨਿਬੇੜ ਕੇ ਉੱਧਰੋਂ ਫਿਰ ਜੋਤ ਨੂੰ ਤਿਆਰ ਕਰਨ ਦਾ ਹੋ ਜਾਂਦਾ ਸੀ ਉਹਦੀ ਰੋਟੀ ਦਾ। ਮੈਂ ਕਿਹਾ ਚੱਲ ਅੱਜ ਜੋਤ ਨਹੀਂ ਆਪਾਂ ਤਿਆਰ ਕਰਨਾ ਹੈਗਾ, ਰੋਟੀ ਨਹੀਂ ਬਣਾਉਣੀ ਉਹਦੀ ਸੁਨੇਹਾ। ਅੱਜ ਮੈਂ ਫਿਰ ਕੰਬਲ ਡੋਬ ਲਏ ਸੀਗੇ ਸੁਨੇਹੇ। ਭੁੱਜ ਜਾਣ ਚੰਗੀ ਤਰ੍ਹਾਂ। ਲਓ ਜੀ, ਇਹ ਭੁੱਜ ਗਿਆ ਚੰਗੀ ਤਰ੍ਹਾਂ, ਥੱਲੇ ਜੇ ਲੱਗਣ ਲੱਗ ਗਿਆ। ਮੈਂ ਗੈਸ ਘੱਟ ਕਰ ਲਿਆ ਸੀਗਾ। ਇਹ ਪਾ ਦਿੰਦੇ ਹੈਗੇ ਆਪਾਂ ਹੁਣ ਲੂਣ, ਮਿਰਚ, ਹਲਦੀ, ਮਸਾਲਾ। ਬਸ ਆਪਾਂ ਇਹ ਮੇਨ ਜੀ ਮਸਾਲੇ ਪਾਉਣੇ ਇਹਨਾਂ ਨੂੰ, ਮਿਰਚ, ਹਲਦੀ, ਗਰਮ ਮਸਾਲਾ ਵੀ ਗਰਮੀ 'ਚ ਬਹੁਤ ਘੱਟ ਪਾਉਂਦੀ ਹੁੰਦੀ ਹਾਂ ਮੈਂ, ਸਰਦੀਆਂ 'ਚ ਤਾਂ ਪਾ ਲੈਂਦੀ ਹਾਂ। ਜੇ 'ਚ ਟਮਾਟਰ ਹੋਵੇ ਨਾ, ਹੋਰ ਵੀ ਗੱਲ ਬਣ ਜਾਂਦੀ ਹੈ ਇਹਦੀ। ਟਮਾਟਰ ਆਪਣੇ ਕੋਲ ਅੱਜ ਹੈ ਨਹੀਂ ਸੀਗਾ। ਪਹਿਲਾਂ ਮੈਂ ਫਲੈਸ਼ ਲਾਉਣੀ ਭੁੱਲ ਗਈ ਸੀਗੀ, ਫਲੈਸ਼ ਨਾਲ ਵਧੀਆ ਆਉਂਦੀ ਹੈ ਵੀਡੀਓ। ਫਲੈਸ਼ ਬਹੁਤ ਭੁੱਲਦੀ ਹਾਂ ਮੈਂ, ਹਰਮਨ ਮੇਰੇ ਕਈ ਵਾਰ ਯਾਦ ਕਰਵਾਉਂਦੀ ਹੁੰਦੀ ਹੈ, ਕਹਿੰਦੀ ਫਲੈਸ਼ ਤਾਂ ਲਾ ਲਿਆ ਕਰ ਵੀਡੀਓ ਬਣਾਉਂਦੀ, ਭੁੱਲ ਜਾਂਦੀ ਹਾਂ ਮੈਂ ਤਾਂ। ਬਸ ਇਹ 'ਚ ਹੁਣ ਘੁੱਟ ਕੁ ਪਾਣੀ ਪਾਵਾਂਗੇ ਜਮੀ ਆਪਾਂ, ਇਹ ਬਸ ਥੱਲੇ ਜੇ ਲੱਗਣ ਤੋਂ, ਥੱਲੇ ਲੱਗੀ ਜੀ ਫਿਰ ਸਾਰੀ ਲੈ ਜੂਗੀ। ਦੋ ਘੁੱਟਾਂ ਪਾਣੀ ਦੇ ਪਾ ਕੇ ਚਲੋ ਇਹ ਤਾਂ ਬਣ ਗਈ। ਦੋ ਕੁ ਮਿੰਟ ਇਹਨੂੰ ਢੱਕ ਦਿੰਨੀ ਹੈਗੀ, ਗੈਸ ਘੱਟ ਕੀਤਾ ਹੋਇਆ, ਭਾਫ ਜੀ ਨਾਲ ਪੂਰੀ ਵਧੀਆ ਬਣ ਜੂਗੀ। ਲਓ ਜੀ, ਹੋ ਗਈ ਆਪਣੀ ਭੁਰਜੀ ਤਿਆਰ। ਇਹਨੂੰ ਇੱਧਰਲੇ ਗੈਸ ਤੇ ਰੱਖ ਦਿੰਦੀ ਹਾਂ, ਇੱਧਰ ਮੈਂ ਬਣਾਉਣੀ ਆ ਰੋਟੀ। ਥੋੜ੍ਹੀਆਂ ਰੋਟੀਆਂ ਰਹਿ ਗਈਆਂ ਆਪਣੀਆਂ, ਮੈਂ ਤੇ ਹਰਮਨ ਰਹਿ ਗਈਆਂ, ਰੂਬੀ ਤੇ ਕੁਛ ਜਣੇ ਰੋਟੀ ਖਾਂਦੇ ਨੇਗੇ। ਹਰਮਨ ਲੱਗ ਗਈ, ਸਾਰਾ ਗੈਸ ਖਰਾਬ ਹੋ ਗਿਆ ਅੱਜ ਤਾਂ, ਭੁਰਜੀ ਜੀ ਨਾ ਸਾਈਡਾਂ ਤੇ ਡੁੱਲ ਗਈ। ਇੱਕ ਹੱਥ ਨਾਲ ਵੀਡੀਓ ਬਣਾਉਂਦੀ ਸੀ, ਇੱਕ ਹੱਥ ਨਾਲ ਬਾਜਾ ਨਹੀਂ ਪੈਂਦਾ। ਹਰਮਨ ਆ ਜਾ, ਰੋਟੀ ਖਾ ਲੈ ਹੁਣ, ਫਿਰ ਲਾ ਲੇਗੀ ਪੋਚੇ। ਬਸ ਪੋਚੇ ਰਹਿ ਗਏ ਹਰਮਨ ਦੇ ਲਾਉਣ ਵਾਲੇ। ਮੇਰਾ ਫਿਰ ਇੱਥੋਂ ਰੋਟੀ ਬਣਾ ਕੇ ਰੋਟੀ ਖਾ ਕੇ ਹਜੇ ਸਾਰਾ ਭਾਂਡੇ ਠੀਕ ਕਰਦਾ ਹੋਊਗਾ, ਸਾਫ ਸਫਾਈ ਕਰਨੀ। ਤੇ ਚਲੋ ਜੀ, ਅੱਜ ਦਾ ਆਪਾਂ ਐਡਾ ਕੁ ਬਲੌਗ ਬਣਾਇਆ, ਇੰਨਾ ਕੁ। ਫੁੱਲ ਵਾਚ ਕਰਿਓ ਜੀ ਪਲੀਜ਼, ਤੇ ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਵੀਡੀਓ ਫੁੱਲ ਵਾਚ ਕਰਨ ਲਈ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ ਜੀ।
ਲੱਸੀ ਬਣਾ ਲਈ?